ਫਿਰੋਜ਼ਪੁਰ ਦੇ ਵਿੱਚ ਨਸ਼ੇ ਦਾ ਕਹਿਰ, ਇੱਕ ਨੌਜਵਾਨ ਹੋਰ ਚੜਿਆ ਚਿੱਟੇ ਦੀ ਬਲੀ। ਫਿਰੋਜ਼ਪੁਰ ਦੇ ਵਿੱਚ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਹੈ। ਇਸ ਪਿੰਡ ਦੇ ਵਿੱਚ ਗਲੀ ਮੁਹੱਲੇ ਹਰ ਘਰ ਦੇ ਵਿੱਚ ਨਸ਼ਾ ਦੇਖਣ ਨੂੰ ਮਿਲ ਰਿਹਾ ਹੈ ਔਰ ਵੇਚਣ ਵਾਲਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਬੇਖੌਫ ਹੋ ਕੇ ਇਸ ਪਿੰਡ ਦੇ ਵਿੱਚ ਨਸ਼ਾ ਵੇਚਿਆ ਜਾਂਦਾ ਹੈ ਔਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਕਰਦੀ। ਇਸ ਪਿੰਡ ਦੇ ਵਿੱਚ ਨਸ਼ਾ ਅਸਲੇ ਦੇ ਜ਼ੋਰ ਤੇ ਵੇਚਿਆ ਜਾਂਦਾ। ਜੇ ਕੋਈ ਆਪਣੀ ਆਵਾਜ਼ ਚੁੱਕਦਾ ਹੈ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੇ ਵੀ ਜਾਨਲੇਵਾ ਹਮਲਾ ਜਾਂ ਉਸ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਦਾ ਹੀ ਤਾਜ਼ਾ ਮਾਮਲਾ ਇਸ ਪਿੰਡ ਦੇ ਵਿੱਚ ਸਾਹਮਣੇ ਆਇਆ ਹੈ। ਇਸ ਪਿੰਡ ਦੇ ਵਿੱਚ ਪਹਿਲਾਂ ਹੀ ਇਸੇ ਘਰ ਦੇ ਇੱਕ ਨੌਜਵਾਨ ਦੀ ਜਾਨ ਜਾ ਚੁੱਕੀ ਹੈ। ਹੁਣ ਦੂਸਰਾ ਨੌਜਵਾਨ ਜੋ ਕਿ ਵਿਆਹਿਆ ਸੀ, ਜਿਸ ਦੇ ਬੱਚੇ ਵੀ ਸੀ, ਉਹ ਹੁਣ ਫਿਰ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਹੁਣ ਨਸ਼ੇ ਦੇ ਵਿੱਚ ਜਾਨ ਚਲੀ ਗਈ। ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪ੍ਰਸ਼ਾਸਨ ਤੇ ਉਸ ਵੱਲ ਪਰਿਵਾਰ ਵੱਲੋਂ ਸਵਾਲ ਉਠਾਏ ਜਾ ਰਹੇ ਹਨ ਕਿ ਇਸ ਪਿੰਡ ਦੇ ਵਿੱਚ ਜਲਦੀ ਤੋਂ ਜਲਦੀ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਜੋ ਇਸ ਨਸ਼ੇ ਤੇ ਠੱਲ ਪਾਈ ਜਾ ਸਕੇ, ਨਹੀਂ ਤਾਂ ਹੋਰ ਮਾਵਾਂ ਵੀ ਇਸ ਤਰ੍ਹਾਂ ਦਾ ਦੁੱਖ ਭੋਗਣਗੀਆਂ, ਕਿਉਂਕਿ ਇਸ ਪਿੰਡ ਦੇ ਵਿੱਚ ਨਸ਼ੇ ਨੇ ਇੰਨਾ ਕਹਿਰ ਕਰਤਾ ਹੈ ਕਿ ਕਈ ਤਰ੍ਹਾਂ ਦੇ ਲਾਸ਼ਾਂ ਦੇ ਸੱਥਰ ਵਿਛਣ ਲੱਗੇ ਹਨ। ਜੇ ਕੋਈ ਰੋਕਦਾ ਹੈ ਤਾਂ ਉਸ ਦੇ ਖਿਲਾਫ ਇਸ ਪਿੰਡ ਦੇ ਵਿੱਚ ਹੀ ਵੇਚਣ ਵਾਲੇ ਇਸ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਵੱਲੋਂ ਹੀ ਉਸ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਰਚ ਕੇ ਉਸ ਨੂੰ ਜਾਂ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਜਾਂ ਉਸ ਤੇ ਕੋਈ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਸਰਹੱਦਾਂ ਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਜਾਂਦਾ ਹੈ, ਪਰ ਉਸ ਦਾ ਕੋਈ ਪੁਖਤਾ ਸਬੂਤ ਨਹੀਂ ਦਿੱਤਾ ਜਾਂਦਾ ਕਿ ਉਹ ਨਸ਼ਾ ਕਿੱਥੇ ਜਾਂਦਾ ਹੈ, ਕਿੱਥੇ ਨਸ਼ਟ ਕੀਤਾ ਜਾਂਦਾ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਸਿਮਰਨ ਮੇਰਾ ਨਾਮ ਹੈ। ਮੇਰੇ ਘਰ ਵਾਲੇ ਦਾ ਜਿਉਣਾ ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ।
ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ। ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ। ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕੁ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ? ਹਾਂਜੀ, ਪਤਾ ਨਹੀਂ ਮੈਨੂੰ ਨਾ, ਇੰਨਾ ਨਹੀਂ ਮੈਨੂੰ ਪਤਾ।
ਕਿਸ ਤਰ੍ਹਾਂ ਮੌਤ ਹੋਈ ਹੈ?
ਹਾਂ।
ਤੁਹਾਨੂੰ ਕਿਵੇਂ ਪਤਾ?
ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ। ਅੱਜ ਸਵੇਰੇ 3 ਵਜੇ।
ਟੀਕਾ ਲਾਇਆ ਸੀ?
ਕੁੜੀ ਹੈ ਨਹੀਂ, ਹਾਂਜੀ।
ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ?
ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ। ਨਸ਼ਾ ਕਰਦਾ ਨਹੀਂ ਸੀ। ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਨੀ ਨੇ। ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ। ਹਾਂਜੀ, ਆ ਦੋ ਬੱਚੇ ਨੇ। ਹਾਂਜੀ, ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ। ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਹਾਏ।
ਕੀ ਮੰਗ ਸਰਕਾਰ?
ਹਾਂਜੀ।
ਸਰਕਾਰ ਨਸ਼ਾ ਨਹੀਂ ਰੋਕ ਪਾਈ?
ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ। ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ। ਬਸ ਮੈਂ ਹੋਰ ਕੁਝ ਨਹੀਂ ਮੰਗਦੀ।
ਭਰਾ ਦੋਨੇ ਚਿੱਟੇ ਨੇ ਖਾ ਲਿਆ। ਮੇਰਾ ਨਾਮ ਮੋਨੂ ਹੈ। ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ। ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ। ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ।
ਹਾਏ।
ਰਾਮਾ। ਮੁੰਡਾ, ਮੁੰਡਾ। ਕੁਛ ਕੰਮ ਕਾਰ ਵੇਲੇ। ਚਿੱਟਾ, ਟੀਕੇ। ਹਾਂ, ਨਸ਼ਾ ਵਾਧੂ। ਦੋਵੇਂ, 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 ਦੋਵੇਂ।
ਪਹਿਲਾ ਭਰਾ ਕਿੰਨੀ ਦੇਰ ਹੋ ਗਈ ਮਰੇ?
ਉਹਨੂੰ ਅੱਜ ਹੋ ਗਿਆ 3-4 ਸਾਲ।
3 ਸਾਲ।
ਹਾਂ। ਕੁਆਰਾ ਮਰ ਗਿਆ।
ਹੁਣ ਤੁਹਾਡੀ ਕੁੱਖ ਦੇ ਇਹ ਵੀ ਖਾਲੀ ਕਰ
ਚਿੱਟਾ ਬੰਦ ਕਰੋ।
ਚਿੱਟੇ ਨੇ ਕਿਸ ਤਰ੍ਹਾਂ ਦੀ
ਇਹ ਚਿੱਟੇ ਨੇ ਕੀ ਹਾਲ ਗਵਾ ਤੇ ਘਰਾਂ ਦੇ ਘਰ ਬਰਬਾਦ ਕਰਤੇ। ਮਾਵਾਂ ਰੋ ਰੋ ਮਰ ਗਈਆਂ, ਭੈਣਾਂ ਰੋ ਰੋ ਮਰ ਗਈਆਂ। ਇਹ ਦੋ ਦਿਹਾੜੀਆਂ ਕਰਨ ਜੋਗੇ ਵੀ ਨਹੀਂ ਰਹਿ ਗਏ।
ਇਹ ਮੇਰਾ ਭਰਾ ਸੀ। ਦੋ ਭਰਾ ਦੋਵੇਂ ਚਿੱਟੇ ਨਾਲ ਗਏ। ਦੋਵੇਂ ਚਿੱਟੇ ਨਾਲ ਗਏ। ਚਿੱਟਾ ਪੀਂਦੇ ਸੀ। ਟੀਕਾ ਚਿੱਟੇ ਦੇ ਲਾ ਕੇ ਮਰ ਗਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਿਮਲਾ।
ਤੇ ਇਹ ਜਿਹੜੀ ਡੈਥ ਹੋਈ ਹੈ, ਕਿਹਦੀ ਹੋਈ ਤੇ ਕਿੰਨੀ ਕੁ ਉਮਰ ਸੀ?
ਇਹ ਮੇਰੇ ਪੁੱਤਰ ਹੈ, ਮੇਰੇ ਜੇਠ ਦਾ ਮੁੰਡਾ ਹੈ।
ਕਿੰਨੀ ਕੁ ਉਮਰ ਸੀ?
ਬਾਈ, 30 ਕੁ ਸਾਲ ਦਾ ਹੈਗਾ। ਹਾਂਜੀ, ਦੋ ਬੱਚੇ ਨੇ। ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ।
ਕਿਹੜਾ ਪਿੰਡ ਤੁਹਾਡਾ?
ਕੁੰਡੇ ਪਿੰਡ।
ਇਹ ਇੰਨਾ ਕੁ ਨਸ਼ਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਹੈ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਹੀ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤੇ ਕਹਿੰਦੀਆਂ ਬਿਲਕੁਲ ਠੱਲ ਪਾਤੀ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਹੁਣ ਕੀ ਮੰਗ ਹੈ ਤੁਹਾਡੀ?
ਸਾਰੇ ਚਿੱਟਾ ਬੰਦ ਕਰਾਇਆ ਜਾਵੇ।
ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਚਿੱਟੇ ਦੇ ਆੜ ਚ ਰੁੜ੍ਹਦੇ?
ਸਾਰਾ ਪਿੰਡ ਹੀ ਸਮਝੋ ਬਰਬਾਦ ਹੋਇਆ ਪਿਆ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ।
ਹਾਂਜੀ, ਸਾਡਾ ਤਾਂ ਸਮਝੋ ਸਾਰਾ ਪਰਿਵਾਰ ਹੀ ਬਰਬਾਦ ਹੋ ਗਿਆ ਹੈ।
ਹੁਣ ਮੰਗ ਹੈ ਵੀ ਰੋਕਣਾ ਚਾਹੀਦਾ।
ਰੋਕਣਾ ਚਾਹੀਦਾ ਹੈ।